ਅੱਜ ਨਾ ਮੈਂ ਬਹੁਤ ਕਿਰਤੀ, ਬਹੁਤ ਪਿਆਰੇ ਸੱਜਣ ਦੀ ਵੀਡੀਓ ਪਾਉਣ ਲੱਗਿਆ। ਬਾਈ ਦਾ ਨਾਂ ਕੁਲਵਿੰਦਰ ਆ। ਖਾੜੇ ਪਿੰਡ ਦੇ ਵਿੱਚ ਖੜੇ ਆ ਅਸੀਂ। ਇਹਨਾਂ ਨੇ tent ਲਾਇਆ, ਬਾਈ ਕੋਲੇ tent ਆ। ਬਾਈ ਬਹੁਤ ਵਾਜਬ ਰੇਟ ਤੇ ਨਾ ਬਹੁਤ ਵਧੀਆ ਤੁਹਾਡੇ ਘਰ ਦੇ ਵਿਆਹ ਨੂੰ, ਜਾਗੋ ਨੂੰ, ਪ੍ਰੋਗਰਾਮ ਨੂੰ ਬਹੁਤ ਵਧੀਆ ਸ਼ਿੰਗਾਰ ਸਕਦਾ। ਕੁਲਵਿੰਦਰ, ਕਿੰਨੇ ਤਰ੍ਹਾਂ ਦੇ ਆ ਕਲਰ ਹੈਗੇ? ਵੈਸੇ ਤਾਂ ਮੈਨੂੰ ਤਾਂ ਯਾਰ ਆਹ ਹੀ ਕਲਰ ਤੇਰਾ ਬਹੁਤ ਪਿਆਰਾ ਲੱਗਿਆ ਨਾ।
ਇਹ ਆਪਣੇ ਕੋਲ ਬਾਈ ਚਾਰ ਤਰ੍ਹਾਂ ਦੇ ਹੈਗੇ ਆ।
ਚਾਰ ਤਰ੍ਹਾਂ ਦੇ ਕਲਰ ਹੈਗੇ ਤੇਰੇ ਕੋਲ, ਤੇ ਬਾਕੀ ਜੇ ਕਿਸੇ ਹੋਰ ਬੰਦੇ ਦੀ ਚੋਇਸ ਹੋਵੇ ਤਾਂ ਉਸ ਹਿਸਾਬ ਨਾਲ ਕੰਮ ਕਰ ਵੀ ਸਕਦੇ ਆ।
ਹਾਂਜੀ, ਚਾਰ ਤਰ੍ਹਾਂ ਦੇ ਹੈਗੇ। ਉਹ ਹਾਂਜੀ, ਉਹ ਜੋ ਮਿਲ ਜੂਗਾ ਜੀ।
ਕੁਲਵਿੰਦਰ, ਜਿਹੜਾ ਮਤਲਬ ਆਹ ਪ੍ਰੋਗਰਾਮ ਆ, ਜਿੰਨਾ ਕੁ ਅਗਲੇ ਦਾ ਵਿਹੜਾ ਉਹ ਹਿਸਾਬ ਨਾਲ ਹੀ ਹੋਣਾ ਹਨਾ ਇਕੱਠ ਆ, ਪਰ ਮਤਲਬ ਖੁੱਲੀ ਸਮਰੱਥਾ ਕਿੰਨੇ ਦੀ ਕਰ ਦਿੰਦੇ ਆ ਤੁਸੀਂ?
ਹਾਂ, ਉਸ ਹਿਸਾਬ ਨਾਲ ਲੱਗਿਆ। ਹਾਂਜੀ ਹਾਂਜੀ। ਆਪਣੇ ਕੋਲ ਹੈਗੀ ਜੀ 700 ਦੀ ਹੈਗੀ ਜੀ।
ਮਤਲਬ 700-800 ਤੱਕ ਬੰਦੇ ਦਾ ਕੋਈ ਪ੍ਰਬੰਧ ਹੋਵੇ, ਜਾਗੋ ਹੋਵੇ, ਮੰਗਣਾ ਹੋਵੇ ਬੰਦੇ ਨੇ ਘਰੇ ਕਰਨਾ, ਜਾਂ ਕੋਈ ਖੁਸ਼ੀ ਗਮੀ ਦਾ ਕੋਈ ਪਾਠ ਆ ਹਨਾ, ਉਸ ਤਰ੍ਹਾਂ ਦਾ ਉਸ ਹਿਸਾਬ ਨਾਲ ਪ੍ਰਬੰਧ ਹੋ ਜਾਂਦਾ।
ਹਾਂ ਹਾਂਜੀ, ਕਰ ਦਾਂਗੇ। ਹਾਂਜੀ, ਹੋ ਜੂ। ਹਾਂਜੀ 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 ਹਾਂਜੀ, ਕਰ ਦਿੰਦੇ
ਜਿਵੇਂ ਬੰਦੇ ਨੇ ਮੈਟਿੰਗ ਕਰਾਉਣੀ ਆ ਜਾਂ ਆਹ ਕਰਾਉਣੀ ਆ, ਡੈਕੋਰੇਸ਼ਨ, ਸਾਰਾ ਕੁਝ ਹੈਗਾ ਤੇਰੇ ਕੋਲ?
ਸਾਰਾ ਕੁਛ ਬਈ, ਵਿੱਚ ਹੀ ਆਪਣਾ ਡੀਜੇ, ਲੜੀਆਂ ਉਹਦੇ ਨਾਲ ਹੀ ਆਪਣੇ ਕੋਲ।
ਹਾਂ ਹਾਂ। ਮੰਨ ਲਓ ਵੀ ਜੇ ਕਿਸੇ ਬੰਦੇ ਨੇ ਕੈਟਰਿੰਗ ਦਾ ਵੀ ਤੁਹਾਨੂੰ ਵੀ ਕਹਿਣਾ ਵੀ ਤੁਸੀਂ ਕੈਟਰਿੰਗ ਦਾ ਵੀ ਕਰਵਾ ਦੋਗੇ?
ਆਪਾਂ ਹਲਵਾਈ ਨੂੰ ਮਿਲਾ ਸਕਦੇ ਹਾਂ, ਉਹ ਆਪਣੇ ਆਪ ਦਾ ਹੈ ਨਹੀਂ ਗਾ ਜੀ।
ਆਪ ਦਾ ਨੀਗਾ, ਪਰ ਤੁਸੀਂ ਹਲਵਾਈ ਮਿਲਵਾ ਸਕਦੇ ਆ।
ਹਾਂਜੀ, ਹਲਵਾਈ ਨੂੰ ਕਹਿ ਸਕਦੇ। ਹਾਂਜੀ ਹਾਂਜੀ ਹਾਂਜੀ।
ਤੇ ਜਿਹੜੀ ਇਹਦੀ tent ਦੀ ਆ, ਵੇਟਰਾਂ ਦੀ ਜ਼ਿੰਮੇਵਾਰੀ ਉਹ ਤੁਹਾਡੀ ਰਹਿੰਦੀ ਆ?
ਆਹ ਆਪਣੀ ਫੁੱਲ ਹੋ ਜੀ, ਨੇਪਾਲੀ ਹੁੰਦੀ ਆਪਣੇ ਨਾਲ ਬਈ ਜਿਹੋ ਜਿਹਾ ਹਾਂਜੀ ਚਾਹੁੰਦਾ ਉਹ ਜਿਹੇ ਹੋ ਜਾਣਗੇ।
ਵੀ ਜੇ ਹੋ ਜੇ ਬੰਦਾ ਵੇਟਰ ਚਾਹੁੰਦਾ, ਵੀ ਜੇ ਕੁੜੀਆਂ ਵੇਟਰ ਚਾਹੁੰਦਾ, ਮੁੰਡੇ ਵੇਟਰ ਚਾਹੁੰਦਾ, ਨੇਪਾਲੀ ਚਾਹੁੰਦਾ, ਇੱਧਰਲੇ ਚਾਹੁੰਦਾ, ਜਾਂ ਜਿਹੋ ਜਿਹੀਆਂ ਵੇਟਰਾਂ ਦੀਆਂ ਡਰੈਸਾਂ ਚਾਹੁੰਦਾ, ਹੈਂ, ਤਾਂ ਉਸੇ ਤਰ੍ਹਾਂ ਦਾ ਹੀ ਪ੍ਰਬੰਧ ਤੁਸੀਂ ਕਰ ਦਿਓ, ਪ੍ਰਬੰਧ ਕਰ ਦਿਓਗੇ।
ਕੁੜੀਆਂ, ਹਾਂਜੀ ਹਾਂਜੀ ਹਾਂਜੀ। ਡਰੈਸਾਂ, ਹਾਂਜੀ ਹਾਂਜੀ, ਪ੍ਰਬੰਧ ਹੋ ਜਾਂਦਾ ਜੀ।
ਕਿੰਨੀ ਕੁ ਦੂਰ ਤੱਕ ਕਰ ਦਿਓਗੇ ਜੇ ਮੰਨ ਲਓ ਕੋਈ ਬੰਦਾ?
ਇਹ ਬਾਈ ਆਪਾਂ ਇਹ ਕੀਤਾ, ਮੰਨ ਕੇ ਚੱਲੋ ਨਵਾਂ ਕੀਤਾ, ਪਹਿਲਾਂ ਆਪਾਂ ਕੀਤਾ 22 ਸ਼ੁਰੂ, ਆਪਾਂ ਇਹ 30 ਕੁ ਕਿਲੋਮੀਟਰ ਤੱਕ ਹੀ ਕਰ ਸਕਦੇ ਹਾਂ।
ਹਾਂ, ਠੀਕ ਆ।
ਅਗਲੀ ਵਾਰ ਹਾਂਜੀ 30-40 ਕਿਲੋਮੀਟਰ ਤੱਕ।
ਖਾੜਾ ਮਤਲਬ ਜਗਰਾਉਂ ਦੇ ਨੇੜੇ ਨੇੜੇ 30 ਕਿਲੋਮੀਟਰ ਤੱਕ ਵੀ। ਹਾਂ ਯਾਰ ਸਹੀ ਗੱਲ ਆ, ਫਿਰ ਦੂਰ ਜਾਣਾ ਵੀ ਔਖਾ, ਇਹ ਗੱਲ ਹਨਾ ਹੈਗੀ ਆ ਵੀ।
ਹਾਂ, ਔਖਾ ਬਾਈ। ਹਾਂ, ਜੇ ਆਪਾਂ ਫੋਨ ਕਰ ਲਈਏ, ਆਪਾਂ ਜੇ ਆਪਣਾ ਲੁਧਿਆਣੇ ਲੱਗਿਆ ਵਾ ਤੇ ਆਪਣੇ ਕੋਲ ਦੂਜਾ ਆ ਗਿਆ, ਉਹ ਆਪਾਂ ਕਰ ਸਕਦੇ ਹਾਂ ਫਿਰ। ਜਿਵੇਂ ਲੁਧਿਆਣੇ ਲੱਗਿਆ, ਉਦੋਂ 30 ਕਿਲੋਮੀਟਰ ਫੇਰ ਜਾ ਸਕਦੇ
ਕਿੰਨੇ ਕਿੰਨੇ ਕੁ ਦਿਨ ਪਹਿਲਾਂ ਬੰਦਾ ਦੱਸੇ ਵੀ ਬਾਈ ਪ੍ਰਬੰਧ?
ਬਾਈ। 10-15 ਦਿਨ ਤੋਂ ਪਹਿਲਾਂ ਦੱਸੋ।
10-15 ਦਿਨ ਪਹਿਲਾਂ ਦੱਸੇ।
ਹਾਂਜੀ
ਜਗਰਾਉਂ ਤੋਂ 30 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਕੁਲਵਿੰਦਰ ਕਹਿੰਦਾ ਮੈਂ ਪ੍ਰਬੰਧ ਕਰ ਦੂੰਗਾ। ਜਿਹੋ ਜਿਹੀਆਂ ਚੇਅਰਾਂ ਚਾਹੀਦੀਆਂ, ਜਿਵੇਂ ਹੁਣ ਇਹਨਾਂ ਨੂੰ ਬਾਈ ਹੁਣਾਂ ਨੂੰ ਰੇਟ 'ਚ ਗੱਲ ਹੋਈ ਹੋਊ, ਇਹ ਜਿਹੀਆਂ ਚੇਅਰਾਂ ਚਾਹੀਦੀਆਂ, ਤੁਸੀਂ ਇਹਨਾਂ ਨੂੰ ਇਹ ਜਿਹੀਆਂ ਚੇਅਰਾਂ ਦੇਤੀਆਂ।
ਹਾਂਜੀ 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 ਹਾਂਜੀ, ਬਿਲਕੁਲ ਜੀ,
ਜੇ ਕੋਈ ਬੰਦਾ ਇਦੋਂ ਵੀ ਵੱਧ ਚਾਹੁੰਦਾ ਹੋਊਗਾ ਕੋਈ ਉਸ ਤਰ੍ਹਾਂ ਦਾ ਵੀ ਜਿਹੋ ਜਿਹੀ ਡੈਕੋਰੇਸ਼ਨ, ਤੁਸੀਂ ਉਹ ਫੋਟੋ ਭੇਜ ਦਿਓਗੇ ਹਨਾ, ਵੀਡੀਓ ਭੇਜ ਦਿਓਗੇ ਹਨਾ?
ਉਹੋ ਜਿਹੇ ਮਿਲ ਜਾਣਗੇ, ਮਿਲ ਜਾਣਗੇ। ਹਾਂਜੀ ਹਾਂਜੀ, ਵੀਡੀਓ ਭੇਜ ਦਾਂਗੇ। ਹਾਂਜੀ
ਆ ਤੁਹਾਡੀ ਆਹ ਜਿਹੜੀ ਸਮਾਨ ਤੁਹਾਡਾ।
ਹਾਂਜੀ, ਆਪ ਦੀ ਹੈ ਜੀ ਸਾਰਾ ਕੁਛ। ਹਾਂਜੀ ਹਾਂਜੀ
ਲੈ ਪ੍ਰੀਤ, ਆਪਣੇ ਤਾਏ ਤੋਂ ਰਿਵਿਊ ਲੈਣਾ, ਤਾਏ ਕੇ ਇਹ ਲੱਗਿਆ ਹੋਇਆ tent, ਤਾਂ ਤਾਏ ਨੂੰ ਪੁੱਛਦੇ ਆ।
ਹਾਂਜੀ। ਪਿਛਲੇ ਗਿਰੇ ਲਾਇਆ ਸੀ ਉਹਨਾਂ ਦੇ ਆਪਾਂ ਜੀ।
ਇੱਕ ਮਿੰਟ, ਤਾਏ ਨੂੰ ਪੁੱਛਦੇ ਆ। ਤਾਇਆ ਤਾਂ ਨਹੀਂ, ਚਾਚਾ ਬਣਦਾ ਯਾਰ ਉਹ ਸਾਰਾ, ਚਾਚਾ ਬਣਦਾ।
ਚਾਚਾ ਜੀ।
ਚਾਚਾ ਮੈਨੂੰ ਦੱਸ ਬੰਦਾ ਕਿਹੋ ਜਿਹਾ?
ਬੰਦਾ ਬਹੁਤ ਗੁੱਡ। ਪਿਛਲੇ ਸਾਲ ਵੀ ਸਾਡੇ ਇਹ ਪ੍ਰੋਗਰਾਮ ਕਰਕੇ ਪਿਆ, ਘਰ ਵਾਲੇ ਨੂੰ ਬੇਫਿਕਰਾ, ਜਿੱਥੇ ਭਲਾ ਚੰਡੀਗੜ੍ਹ ਤੁਰਿਆ ਫਿਰੇ, ਕਿਸੇ ਨੂੰ ਘਰ ਵਾਲੇ ਨੂੰ ਕੋਈ ਫਿਕਰ ਨਹੀਂ, ਹਰ ਸਮਾਨ ਮੌਕੇ ਤੇ ਹਾਜ਼ਰ ਆ ਤੇ ਬੰਦਾ ਵੀ ਬਹੁਤ ਗੁੱਡ ਆ।
ਹੂੰ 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 ਹੂੰ।
ਤੇ ਆਪਣੇ ਅਖਾੜੇ ਦੇ ਲੋਕਾਂ ਦੇ, ਆਂਢ ਗੁਆਂਢ ਦੇ ਲੋਕਾਂ ਨੂੰ ਮੈਂ ਅਪੀਲ ਕਰਦਾ ਵੀ ਗਾਂਹ ਨੂੰ ਕਿਸੇ ਨੇ ਵੀ ਧੀ ਪੁੱਤ ਦਾ ਕੋਈ ਵਿਆਹ ਕਰਨਾ, ਮੰਗਣਾ ਕਰਨਾ, ਵੀ ਇਹ ਬਾਈ ਕਿੰਦੇ ਦਾ tent ਕਰੋ, ਘਰ ਵਾਲਾ ਬੇਫਿਕਰਾ ਹੋ ਕੇ ਰਹੂਗਾ।
ਆਏ ਆ ਗੱਲ ਫਰੀਦ, ਇਹਨੂੰ ਕਹਿੰਦੇ ਆ ਬੰਦੇ ਨੇ ਬੰਦੇ ਕਮਾਏ ਆ, ਪੈਸੇ ਨਹੀਂ ਕਮਾਏ ਕੁਲਵਿੰਦਰ ਨੇ।
ਨਹੀਂ, ਪੈਸੇ ਨਹੀਂ ਕਮਾਏ।
ਹੈ ਆਪਣੇ ਨਾਲ ਨਾ ਸਰਪੰਚ ਸਾਹਿਬ ਆ ਰੂਮੀ ਤੋਂ। ਸਰਪੰਚ ਸਾਹਿਬ, ਕਿਵੇਂ ਆ ਪ੍ਰਬੰਧ ਮੁੰਡੇ ਦਾ? ਕਿਉਂਕਿ ਤੁਸੀਂ ਤਾਂ ਮਿਲਦੇ ਰਹੇ।
ਬਹੁਤ ਵਧੀਆ ਜੀ, ਬਹੁਤ ਵਧੀਆ। ਸਾਨੂੰ ਤਾਂ ਮੈਨੂੰ ਮੈਂ 4-5 ਪ੍ਰੋਗਰਾਮ ਤਾਂ ਸਾਡੇ ਆਪਦੇ ਆਪਦੇ ਹੋਏ ਪਰਿਵਾਰ ਦੇ।
ਤੁਹਾਡੇ ਆਪਣੇ ਆਪਣੇ ਪਰਿਵਾਰ ਦੇ 4-5 ਪ੍ਰੋਗਰਾਮ ਤੇ ਇਹਨੇ ਵਧੀਆ ਨਿਭਾਏ, ਕੋਈ ਲਾਂਭਾ ਤਾਂ ਨਹੀਂ ਦਵਾਇਆ?
ਹਾਂਜੀ, ਹਾਂ ਹਾਂ, ਬਹੁਤ ਵਧੀਆ, ਪੂਰਾ ਵਧੀਆ ਜੀ, ਬਿਲਕੁਲ ਨਹੀਂ ਜੀ,
ਆਪ ਵੀ ਜ਼ਿੰਮੇਵਾਰੀ ਰੱਖਦਾ ਜੀ ਪੂਰੀ, ਕੋਲੇ
ਬੈ
ਪੂਰੀ ਜਮਾ,
ਰਹਿੰਦਾ ਜਿੰਨਾ ਟਾਈਮ ਪ੍ਰੋਗਰਾਮ ਦਾ ਸਾਰਾ ਨਿਬੇੜ ਕੇ ਜਾਊਗਾ ਜੀ।
ਠੀਕ ਆ ਯਾਰ ਕੁਲਵਿੰਦਰ, ਤੇਰੀ ਲੋਕ ਗਵਾਹੀ ਸਰਪੰਚ ਸਾਹਿਬ ਦੀ ਮੋਹਰ ਲੱਗ ਗਈ, ਹਾਥੀ ਦੀ ਪੈੜ 'ਚ ਸਾਰੀਆਂ ਪੈੜਾਂ ਆ ਜਾਂਦੀਆਂ, ਸਰਪੰਚ
ਪੂਰਾ ਵਧੀਆ ਜੀ।
ਹਾਂਜੀ ਹਾਂਜੀ
ਸਾਹਿਬ ਦੀ ਮੋਹਰ ਲੱਗ ਗਈ, ਤੂੰ ਵੱਡੀ। ਇਹ ਕਹਿੰਦੇ 7-8 ਪ੍ਰੋਗਰਾਮ ਕਰਾ ਲਏ,
ਹਾਂਜੀ ਹਾਂਜੀ, ਲਾ ਤੇ ਜੀ,
ਲਾ ਤੇ ਲਾ ਤੇ ਜੀ, ਹੋਰ ਬਹੁਤ ਲਾ ਸਾਡੇ ਪ੍ਰੋਗਰਾਮ ਦੇਖ ਕੇ ਪਿੰਡ 'ਚ ਬਹੁਤ ਲਵਾ ਤੇ ਲੱਗ ਗਿਆ।
ਹਾਂਜੀ, ਲੱਗ ਗਏ।
ਮਤਲਬ ਮੁੰਡਾ ਜਿਵੇਂ ਜਿਵੇਂ ਹੌਲੀ ਹੌਲੀ ਤਰੱਕੀ ਕਰ ਰਿਹਾ ਹਨਾ।
ਕਰ ਰਿਹਾ ਜੀ, ਪੂਰਾ ਵਧੀਆ।
ਸ਼ੁਕਰ ਆ ਸਰਪੰਚ ਸਾਹਿਬ, ਜਦੋਂ ਤੁਹਾਡੇ ਵਰਗੇ ਬੰਦਿਆਂ ਦਾ ਸਿਰ ਤੇ ਹੱਥ ਦਾ ਮੁੰਡੇ ਤਰੱਕੀ ਕਰ ਹੀ ਜਾਂਦੇ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ
ਮਤਲਬ ਕਹਿਣ ਤੋਂ ਭਾਵ ਵੀ ਭਾਈ ਰੂਮੀ ਪਿੰਡ ਦੇ ਸਰਪੰਚ ਸਾਹਿਬ ਨੇ ਪੂਰੀ ਡਟ ਕੇ ਗਵਾਹੀ ਪਾਈ ਆ ਵੀ ਮੁੰਡੇ ਤੋਂ ਕੰਮ ਕਰਾਓ
ਹਾਂਜੀ ਹਾਂਜੀ, ਬਹੁਤ ਵਧੀਆ ਕੰਮ ਆ ਜੀ, ਇਮਾਨਦਾਰੀ ਨਾਲ ਵਾਲੇ, ਕੋਈ ਲਾਂਭਾ ਨਹੀਂ ਹੈਗਾ, ਕੋਈ ਨਹੀਂ ਹੈਗਾ।
ਜੀ। ਕੁਲਵਿੰਦਰ ਨੇ ਬੰਦੇ ਕਮਾਏ ਆ। ਚਾਚਾ ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਇਹ ਮੁੰਡੇ ਦੀ ਇੰਨੀ ਸਪੋਰਟ ਕੀਤੀ ਆ ਹਨਾ।
ਹਾਂਜੀ
ਲੋਕ ਵੀ ਹੋਰ ਵੀ ਸਪੋਰਟ ਕਰਨਗੇ।
ਹਾਂਜੀ ਹਾਂਜੀ ਹਾਂਜੀ।
ਜਿਹੜਾ ਵੀ ਬੰਦਾ ਯਾਰ ਬਾਈ ਤੋਂ ਕੰਮ ਕਰਵਾ ਲੂਗਾ, ਕਿੰਦੇ ਤੋਂ ਮੈਨੂੰ ਸ਼ੱਕ ਪੈਂਦੀ ਆ, ਐਵੇਂ ਹੀ ਸਪੋਰਟ ਕਰੂਗਾ ਕਿੰਦੇ ਨੂੰ ਹਨਾ।
ਹਾਂਜੀ ਹਾਂਜੀ ਹਾਂਜੀ
ਕਹਿੰਦੇ ਜਿਹੜੀ ਆਹ ਜਿਵੇਂ ਕਰੋਕਰੀ ਆ, ਇਹ ਵੀ ਅਲੱਗ-ਅਲੱਗ ਤਰ੍ਹਾਂ ਦੀ ਹੁੰਦੀ ਆ, ਬੋਨ ਚਾਈਨਾ 'ਚ ਵੀ ਮਿਲੂਗੀ ਜੇ ਜਿਹੋ ਜਿਹਾ ਬੰਦਾ ਖਰਚਾ ਕਰਨਾ ਚਾਹੁੰਦਾ ਉਸ ਤਰ੍ਹਾਂ ਦਾ ਹਨਾ।
ਹਾਂਜੀ, ਇਹ ਬੋਨ ਚਾਈਨਾ ਚ ਮਿਲ ਜੂਗੀ ਜੀ। ਹਾਂਜੀ, ਮਿਲ, ਹਾਂ, ਖਰਚਾ ਕਰਦਾ ਉਸ ਤਰ੍ਹਾਂ ਦਾ ਜੀ।
ਤੇ ਜੇ ਕੋਈ ਬੰਦਾ ਉਧਰਲੇ ਪਾਸੇ ਤੁਹਾਡੇ ਉਹ ਜੂਸ ਬਾਰ ਵਗੈਰਾ ਸਿਸਟਮ ਲੱਗਿਆ ਹੋਇਆ ਹਨਾ, ਵੀ ਜਿਹੋ ਜੀ ਬੰਦਾ ਚਾਹੁੰਦਾ ਯਾਰ ਸਿਸਟਮ ਉਹੋ ਜਿਹਾ ਮੰਗਾ ਲਓ, ਉਹੋ ਜਿਹਾ ਮੰਗਾ ਲੇ।
ਹਾਂਜੀ ਹਾਂਜੀ, ਉਹੋ ਜਿਹਾ ਹੋ ਜੂਗਾ ਬਾਈ, ਬਿਲਕੁਲ
ਵੀ ਜੋ ਕਿੰਦੇ ਕੋਲੇ ਯਾਰ ਕੰਮ ਖੁੱਲਾ ਏ, ਜੇ ਜੇ ਹਲਵਾਈ ਚਾਹੀਦੇ ਆ, ਜੇ ਜੀ ਕਰੋਕਰੀ ਚਾਹੀਦੀ ਆ, ਜਿਹੋ ਜਿਹੀਆਂ ਸਟਾਲਾਂ ਚਾਹੀਦੀਆਂ, ਜਿੰਨੀਆਂ ਸਟਾਲਾਂ ਚਾਹੀਦੀਆਂ ਮਿਲ ਜਾਣਗੀਆਂ, ਜਿੰਨੀਆਂ ਸਟਾਲਾਂ ਚਾਹੀਦੀਆਂ ਮਿਲ ਜਾਣਗੀਆਂ।
ਸਹੀ ਜੀ, ਮਿਲ ਜਾਣਗੀਆਂ। ਹਾਂਜੀ ਹਾਂਜੀ
ਛੋਟਾ ਪ੍ਰੋਗਰਾਮ ਕਰਨਾ ਤਾਂ ਵੀ ਨਹੀਂ ਅੱਕਦਾ, ਵੱਡਾ ਪ੍ਰੋਗਰਾਮ ਕਰਨਾ ਤਾਂ ਵੀ ਨਹੀਂ ਅੱਕਦਾ, ਠੀਕ ਆ ਕਿ ਨਹੀਂ?
ਹਾਂਜੀ
ਜੇ ਤੁਸੀਂ ਇਹਨੂੰ ਸਾਰਾ ਹੀ ਦੇਣਾ ਵਿੱਚ ਹੀ ਮਤਲਬ ਪ੍ਰੋਗਰਾਮ ਸਾਰਾ ਤੁਹਾਡਾ ਸਾਰਾ ਪ੍ਰਬੰਧ ਕਰ ਦੂਗਾ।
ਹਾਂਜੀ।
ਵੈਡਿੰਗ ਪਲੈਨਰ ਬੰਦਾ ਯਾਰ ਤੁਹਾਡੀ ਸਾਰੀ ਮੈਰਿਜ ਇਹ ਕਰ ਲੂਗਾ, ਸਾਂਭ ਲੂਗਾ। ਵੀਰ ਨੂੰ ਤੁਸੀਂ ਇੱਕ ਵਾਰ ਫੋਨ ਜ਼ਰੂਰ ਕਰਨਾ, ਜਿਹੜੇ ਨੇੜੇ ਤੇੜੇ ਦੇ ਆ ਉਹ ਤਾਂ ਜ਼ਰੂਰ ਫੋਨ ਕਰਿਓ।